ਮੇਰਾ ਨਾਂ ਰਾਣੀ ਕੌਰ ਜੇ। ਸਰ ਜੀ, ਸਾਡਾ ਬਹੁਤ ਨਿਆਕ ਹੋਈ ਜੇ, ਸਾਡਾ ਇਨਸਾਫ ਕਰੋ। ਬਹੁਤ ਧੋਖਾ ਹੋਇਆ ਵਾ, ਐਕਸੀਡੈਂਟ ਹੋਇਆ ਟਰਾਲੀ ਨਾਲ, ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ।
ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਇਹ ਤੇ ਤੇ ਕਿਹਦੀ ਕਿਹਦੀ ਹੁਣ ਮੌਤ ਹੋ ਚੁੱਕੀ ਹੈ?
ਉੱਨੀ ਤਰੀਕ ਵਾਲੇ ਦਿਨ ਹੋਇਆ ਜੇ। ਮੇਰੀ ਭਰਜਾਈ ਦੀ ਤੇ ਮੇਰੀ ਭਤੀਜੀ ਦੀ।
ਅੱਛਾ, ਪਹਿਲੇ ਕਿਹਦੀ ਮੌਤ ਹੋਈ ਸੀ?
ਮੇਰੀ ਭਤੀਜੀ ਦੀ ਡੈਥ ਹੋਈ ਸੀ ਪਹਿਲੇ, ਉਹਦਾ ਨਾਮ ਮਨਵੀਤ।
ਕੀ ਨਾਮ ਉਹਦਾ? ਕਿੰਨੀ ਉਮਰ ਹੈ?
ਉਮਰ ਹੈਗੀ ਤੇਰਾਂ ਸਾਲ।
ਅੱਛਾ, ਤੇ ਹੁਣ ਕਿੰਨੇ ਡੈਥ ਹੋਈ ਹੈ?
ਹੁਣ ਮੇਰੀ ਭਰਜਾਈ ਦੀ ਡੈਥ ਹੋਈ ਜੇ।
ਕਿੰਨੀ ਉਮਰ ਹੈ?
ਉਹਨਾਂ ਦੀ ਉਮਰ ਦਾ ਨਹੀਂ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਮੰਗ ਕਰਦੇ ਹਾਂ, ਸਾਡੇ ਨਾਲ ਇਨਸਾਫ ਹੋਵੇ, ਸਾਨੂੰ ਇਨਸਾਫ ਦਿਓ। ਅਸੀਂ ਇਹੋ ਮੰਗ ਜੇ ਸਾਡੀ, ਸਾਡੀ ਹੋਰ ਕੋਈ ਮੰਗ ਨਹੀਂ ਜੇ, ਬਸ ਸਾਨੂੰ ਇਨਸਾਫ ਚਾਹੀਦਾ ਜੀ।
ਬੋਲਣ ਡਿਆ। ਜਦ ਮੈਂ ਸ਼ਗਨ 'ਤੇ ਨਾਲ ਜਾਣ ਜਾਣ ਲਈ ਬਾਲ ਬੱਚਿਆਂ ਨੂੰ ਤਿਆਰ ਕੀਤਾ ਅਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਖਹਿ ਗਿਆ। ਖਹਿ ਕੇ ਨਾਲ ਵੀ ਉਹਨਾਂ ਨੂੰ ਮੈਨੂੰ ਹਾਰਨ ਮਾਰਿਆ ਅਤੇ ਅਤੇ ਸਾਈਡ ਮੰਗੀ ਅਤੇ ਡਰਾਈਵਰ ਨੇ ਗਾੜੀ ਟਰੈਕਟਰ ਕਰਤਾ। ਅਸੀਂ ਤਿੰਨ ਜਾਣੇ ਸਾਂ ਅਤੇ ਮੇਰੀ ਘਰ ਦੀ ਅਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ।
ਪੁਲਿਸ ਵਾਲਾ ਕਹਿ- ਕੀ ਕਹਿ ਰਿਹਾ ਕਿ ਨਾਮ ਅਹ, ਕੋਈ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਕੋਈ ਦੱਸਿਆ ਇਹਨਾਂ ਨੇ ਸਾਨੂੰ। ਕੀ ਉਹ ਦੱਸਿਆ ਆਪਾਂ ਅਹ, ਅੱਗੇ ਟਰਾਲੀ ਆ ਰਹੀ ਸੀ, ਉਹਨਾਂ ਨੂੰ ਵੇਖਿਆ।
ਭਾਈ ਖੁੱਲ ਕੇ ਦੱਸੋ ਵੀ।
ਹਾਂਜੀ ਹਾਂਜੀ ਖੁੱਲ੍ਹ ਕੇ ਦੱਸਣ ਡੇ ਆ ਜੀ ਸਰ। ਇਹੀ ਬਾਤ ਹੈ ਵੀ ਐਕਸੀਡੈਂਟ ਜ਼ਰੂਰ ਹੋਇਆ ਹੈ ਵਾਰਦਾਤ 'ਤੇ ਉੱਨੀ ਤਰੀਕ ਵਾਲੇ ਦਿਨ, ਅਤੇ ਪੁਲਿਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਡਿਆ ਹੈ ਵੀ ਇੱਥੇ ਜੋ ਵੀ ਕਰਨਾ ਰਾਜੀਨਾਮਾ ਕਰ ਸਕਦਾ ਆ। ਇੱਥੇ ਤੋਂ ਕੁਝ ਮੇਰੇ ਸਾਥ ਮੇਰੇ ਸਾ ਸਾਲਾ ਸਾਹਿਬ ਜੀ।
ਕਿੰਨਾ ਵੱਲੋਂ ਕਹਿੰਦਾ ਹੈ, ਕੌਣ ਕਹਿੰਦਾ ਸੀਗਾ ਤੁਹਾਨੂੰ ਰਾਜੀਨਾਮੇ ਵੱਲੋਂ?
ਇਹ ਜੋਗਿੰਦਰ ਥਾਣੇਦਾਰ।
ਹੂੰ।
ਅੱਛਾ,
ਹਾਂਜੀ ਹਾਂਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਅਸੀਂ ਆਪਣਾ ਇਨਸਾਫ ਮੰਗਦੇ ਹਾਂ ਵੀ ਨਿੱਕੇ ਨਿੱਕੇ ਬੱਚੇ ਕਿਸ ਤਰ੍ਹਾਂ ਦਾ ਭਵਿੱਖ, ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿਸ ਤਰ੍ਹਾਂ ਦਾ ਸੋਚਣਾ ਪਏਗਾ। ਸਰਕਾਰ ਕੋਲ ਇਹੀ ਭਵਿੱਖ ਮੰਗਦੇ ਹਾਂ।
ਕੀ ਗੱਲ ਹੋਈ ਹੈ?
ਭਾਜੀ, ਜਿਹੜੇ ਅਹ, ਮੇਰੇ ਭੈਣ ਜੀ ਨੇ ਔਰ ਭਾਜੀ ਨੇ, ਉਹ ਉਹਨਾਂ ਦੀ ਬੇਟੀ ਸੀਗੀ ਨਾਲ, ਉਹ ਜਾ ਰਹੇ ਸੀਗੇ ਕਿਤੇ, ਠੀਕ ਆ। ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀ, ਇਹਨਾਂ ਨੇ ਹੌਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ, ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ, ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਹੀ ਉਹਨਾਂ ਨੇ ਸਾਈਡ ਦੇ ਕੇ ਫਿਰ ਮੌਕੇ ਤੇ ਉਹ ਕੱਚੇ ਲਾਤੀ ਆ, ਜੋ ਕਿ ਉਹਨਾਂ ਦਾ ਵਿੱਚ ਵੱਜਣ ਕਾਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ। ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ। ਉਹਨਾਂ ਦੀ ਬੇਟੀ ਬਚਾਉਂਦੇ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ, ਜੋ ਕਿ ਉਹਨਾਂ ਦੇ ਸੱਟ ਗੁੱਜੀ ਲੱਗ ਗਈ ਹੋਈ ਆ, ਉਹ ਵੀ ਸੀਰੀਅਸ ਸੀਗੇ। ਇਹਨਾਂ ਨੇ ਮੈਂ ਵੀਹ ਦਿਨ ਹੋ ਗਏ ਆ, ਜੋ ਵੀ ਬਣ ਡਿਆ ਮੈਂ ਆਪਣੇ ਕੋਲੋਂ ਲਾਉਣ ਡਿਆ, ਠੀਕ ਆ ਭਾਜੀ। ਮੇਰੇ ਵੱਲੋਂ ਉਹਨਾਂ ਦਾ ਕੋਈ ਸਾਥ ਨਹੀਂ ਆ, ਠੀਕ ਆ। ਉਹ ਆਉਂਦੇ ਆ, ਮੈਨੂੰ ਧਮਕੀਆਂ ਦਿੰਦੇ ਆ, ਜਾਓ ਕਰ ਲਓ ਜੋ ਕਰਨਾ ਵਾ।
ਕੌਣ ਕੌਣ ਧਮਕੀਆਂ ਦਿੰਦਾ?
ਟਰਾਲੀ ਟਰੈਕਟਰ ਵਾਲੇ।
ਕੌਣ ਉਹ? ਕੌਣ ਹੈ ਵਿਅਕਤੀ? ਕੋਈ ਐਮਐਲਏ ਹੈ ਜਾਂ ਕੋਈ ਅਹ, ਕੌਣ ਹੈ ਉਹ?
ਭਾਜੀ, ਉਹ ਕਹਿੰਦੇ ਆ ਵੀ ਸਾਡੇ ਕੋਲ ਪਾਵਰਾਂ ਹੈਗੀਆਂ ਵਾ, ਅਸੀਂ ਕਰ ਲਾਂਗੇ, ਤੁਸੀਂ।
ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ?
ਭਾਜੀ, ਲੀਡਰਾਂ ਨਾਲ ਉਹ ਆਂਦੇ ਹਾਂਜੀ, ਕਾਲੀਆਂ ਨਾਲ।
ਅੱਛਾ, ਉਹ ਧਮਕੀਆਂ ਲਾਉਂਦੇ ਨੇ ਤੁਹਾਨੂੰ?
ਹਾਂਜੀ ਹਾਂਜੀ, ਧਮਕੀਆਂ ਲਾਉਂਦੇ ਨੇ।
ਕੀ
ਮੈਂ ਉਹ
ਕੀ ਕਹਿੰਦੇ, ਰਾਜੀਨਾਮਾ
ਕਹਿੰਦੇ, ਰਾਜੀਨਾਮਾ ਕਰ
ਮੇਰੇ
ਕਰ ਲਓ?
ਲਓ ਜਾਂ ਕੀ ਕਰ ਲਓ?
ਭਾਜੀ ਵੇਖੋ, ਜਿਨ੍ਹਾਂ ਦੀ ਬੱਚੀ ਆ, ਜਿਨ੍ਹਾਂ ਦੀ ਵਾਈਫ ਆ, ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਿਤਾਉਣਾ ਆਪਣੀ ਫੈਮਿਲੀ ਨਾਲ, ਹਨਾ, ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਆ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੈਂਡ ਨੇ ਦਾਰੂ ਪੀਤੀ ਹੋਈ ਸੀ ਤੇ ਜੋ ਇਹ ਇਹ ਦਾਰੂ ਪੀਣ ਦੇ ਕਰਕੇ ਹੋਇਆ।
ਹੂੰ
ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜਾਓ ਕਰ ਲਓ ਜੋ ਕਰਨਾ।
ਅੱਛਾ, ਤੇ ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ? ਬੇਟੀ ਦੀ ਕਿੰਨੀ ਉਮਰ ਸੀ? ਆਂਟੀ ਦੀ, ਉਹਨਾਂ ਦੀ ਅਹ, ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ?
ਜਿਹੜੀ ਬੇਟੀ ਸੀਗੀ ਉਹਨਾਂ ਦੀ ਤੇਰਾਂ ਤੇਰਾਂ ਤੋਂ ਬਾਰਾਂ ਸਾਲ ਸੀਗੀ ਤੇ ਜੋ ਮੇਰੀ ਦੀਦੀ ਤਰਤਾਲੀ ਸਾਲ ਤੋਂ ਚੌ ਪੰਤਾਲੀ ਸਾਲ ਦੇ ਵਿੱਚ ਵਿੱਚ ਸੀਗੇ।
ਹਾਂ, ਹੁਣ ਕੀ ਤੁਹਾਡੀ ਮੰਗ ਹੈ?
ਸਰ, ਮੈਂ ਮੰਗ ਕਰਦਾ, ਇੱਕ ਤੇ ਸਾਡੀ ਮੇਰੀ ਭਾਂਜੀ ਗਈ ਆ, ਉਹਦੇ ਮਗਰ ਮੇਰੀ ਭੈਣ ਵੀ ਚਲ ਗਈ, ਮੇਰੇ ਤੇ ਦੋਵੇਂ ਚਲ ਗਏ, ਕਤਲ ਹੋ ਗਿਆ ਮੇਰਾ। ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ, ਇਹਨਾਂ ਨਾਲ ਇਨਸਾਫ ਇਨਸਾਫ ਮੰਗਦਾ, ਮੈਨੂੰ ਇਨਸਾਫ ਚਾਹੀਦਾ।
ਸੀ ਆਪਣਾ ਥੋੜੇ ਦਿਨ ਪਹਿਲੇ।
ਮੈਂ ਨਹੀਂ ਜੀ, ਮੇਰੇ ਸੀਨੀਅਰ ਅਫਸਰ ਬਾਈਟ ਦੇਣਗੇ, ਮੈਂ ਕਾਹਦੀ ਬਾਈਟ ਦੇਣੀ ਹੈ ਜੀ?
ਨਹੀਂ, ਐਕਸੀਡੈਂਟ ਹੋਇਆ, ਤੁਸੀਂ ਪਰਚਾ ਦਰਜ ਕਰ ਰਹੇ ਹੋ, ਆਈਓ, ਕੀ ਗੱਲ ਹੋਈ ਹੈ?
ਮੈਂ ਤਾਂ ਕ- ਜਿਹੜੀ ਉਹ ਕਾਨੂੰਨੀ ਕਾਰਵਾਈ ਉਹਨਾਂ ਕਰਾਈ, ਅੱਗੇ ਲੜਕੀ ਮਰੀ, ਉਹ ਕਰ ਰਿਹਾ ਜੀ।
ਅੱਛਾ, ਤੇ ਹੁਣ ਕਿਹਦੀ ਹੁਣ ਕਿਹਦੀ ਡੈਥ ਹੋਈ ਹੈ?
ਬਾਈ ਦਿਨ ਹੋਏ, ਕੰਮ ਕਾਰਵਾਈ ਹੋਈ ਨਹੀਂ ਕੋਈ।
ਕਿੰਨੀ ਹੁਣ ਕਿਹਦੀ ਡੈਥ ਹੋਈ ਹੈ?
ਕਿਹਦੀ?
ਹੁਣ ਕਿਹਦੀ ਡੈਥ ਹੋਈ ਹੈ?
ਹੁਣ ਤੋਂ ਜੀ ਅ, ਮ- ਜਿਹੜੀ ਲੜਕੀ ਮਰੀ, ਉਹਦੀ ਮਾਂ ਦੀ ਡੈਥ ਹੋਈ।
ਅੱਛਾ, ਤੇ ਕੀ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ?
ਉਦਣ ਇਹਨਾਂ ਨੇ ਕਿਹਾ ਸਾਡੀ ਜਿਹੜੀ ਸਕੂਟਰੀ ਉਹਦਾ ਅਚਾਨਕ ਸੰਤੁਲਤ ਵਿਗ- ਵਿਗੜਨ ਦਾ ਕਰਕੇ ਜਦੋਂ ਸੰਤੁਲਤ ਵਿਗੜ ਗਿਆ, ਅਸੀਂ ਡਿੱਗ ਪਏ, ਸਾਡੀ ਲੜਕੀ ਦੀ ਸੱਟ ਲੱਗ ਗਈ ਜੀ।
ਅੱਛਾ
ਹਾਂ, ਜੋ ਇਹਨਾਂ ਮੈਨੂੰ ਲਿਖਾਇਆ ਮੈਂ ਕਾਰਵਾਈ ਕਰ ਦਿੱਤੀ ਜੀ।
ਅੱਛਾ, ਤੇ ਉਹ ਕਹਿ ਰਹੇ ਕਿ ਨਾਮ ਪੁਲਿਸ ਕ- ਕੀ ਨਾਮ ਰਾਜੀਨਾਮਾ ਕਰਾ ਰਹੀ ਹੈ ਪੈਸੇ ਲੈ ਕੇ।
ਮੈਂ ਕਿਉਂ ਰਾਜੀਨਾਮਾ, ਮੈਨੂੰ ਕੀ ਲੋੜ ਹੈ ਜੀ? ਮੈਂ ਕਿਉਂ ਰਾਜੀਨਾਮਾ ਕਰਾਊਂ? ਮੈਨੂੰ ਕੋਈ ਜ਼ਰੂਰਤ ਨਹੀਂ।
ਨਹੀਂ, ਤੁਸੀਂ ਕੋਈ ਰਾਜੀਨਾਮਾ ਨਹੀਂ ਕਰਾ ਰਹੇ?
ਮੈਂ ਮੈਂ ਨਾ, ਬਿਲਕੁਲ ਨਹੀਂ, ਮੈਂ ਕਿਉਂ ਰਾਜੀਨਾਮਾ ਕਰਾਊਂ ਜੀ?
ਉਹਨਾਂ ਦੇ ਉਹਨਾਂ ਦੇ ਗੁਆਂਢੀ ਉਹ ਕਹਿ ਰਹੇ ਜਿਹੜੇ ਉੱਥੇ ਸੀ ਉਹ ਆਪਣੇ ਹਸਪੀਟਲ ਦੇ ਵਿੱਚ।
ਮੈਂ ਆਓ ਜੀ ਆਓ, ਮੈਂ ਕਰਦਾ ਗੱਲ। ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗਾ ਜੀ।
ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰ ਰਹੇ ਇਹਨਾਂ ਦਾ ਫਿਰ?
ਮੇਰੇ ਕੋਲ ਕਰਾਉਣ, ਦੇਣ ਬਿਆਨ, ਦੇਣ ਬਿਆਨ ਜੀ, ਮੈਂ ਪਰਚਾ ਦਰਜ, ਮੈਨੂੰ ਬਿਆਨ ਦੇਣ ਜੇ ਜੇ- ਜੋ
ਪਰਚਾ ਦਰਜ ਕਰੋ, ਪੋਸਟਮਾਰਟਮ ਹੋਣਾ ਜੇ। ਹੁਣੇ ਕਰਾਓ ਪਰਚਾ ਦਰਜ, ਐਫ I R copy ਮੰਗਾਓ, ਘੰਟੇ ਦੀ ਕਾਪੀ ਮੰਗਾਓ, ਕੋਈ ਗੱਲ ਨਹੀਂ।
ਜੋ ਮੈਨੂੰ ਬਿਆਨ ਲਿਖਾਉਣਗੇ, ਜੈਸੀ ਉਹ ਕਾਰਵਾਈ ਕਰਾਉਣਗੇ, ਮੈਂ ਐਸੀ ਕਾਰਵਾਈ ਕਰ ਦੂੰਗਾ।
ਲਿਖਾਉਂਦੇ ਬਿਆਨ, ਲਿਖੋ ਬਿਆਨ, ਜਿਹੜੇ ਲਿਖਣੇ, ਲਿਖੋ ਬਿਆਨ, ਲਿਖੋ।
ਐਕਸੀਡੈਂਟ ਕਿੱਥੇ ਹੋਇਆ ਸੀ, ਕਿਹਦੇ ਨਾਲ ਹੋਇਆ ਸੀ?
ਮੈਨੂੰ ਮੈਂ ਮੈਨੂੰ ਐਕਸੀਡੈਂਟ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ।
ਅੱਛਾ
ਮੈਨੂੰ ਡੈੱਡ ਬੋਡੀ ਜੀ ਉੱਥੇ ਮਿਲੀ ਆ ਹਸਪੀਟਲ ਵਿੱਚ, ਮੈਂ ਉੱਥੇ ਗਿਆ, ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ।
ਅੱਛਾ, ਤੇ ਕੁੜੀ ਦੀ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ?
ਉੱਨੀ ਉੱਨੀ ਤਰੀਕ ਨੂੰ, ਉੱਨੀ ਚਾਰ ਨੂੰ।
ਅੱਛਾ, ਤੇ ਅੱਜ ਆਪਣਾ ਅੱਛਾ, ਤੇ ਮਦਰ ਦੀ
ਮਦਰ ਦੀ ਅੱਜ ਹੋਈ ਆ ਬਾਰਾਂ ਵੱਜ ਕੇ ਪੰਜ ਮਿੰਟ ਤੇ।
ਕਿੰਨੀ ਤਰੀਕ ਨੂੰ? ਕੀ ਨਾਮ ਹੈ ਤੇ
ਰਾਣੀ ਪਤਨੀ ਸੁੱਚਾ ਸਿੰਘ।
ਕਿੱਥੋਂ ਦਾ ਮਾਮਲਾ ਇਹ ਸਾਰਾ?
ਇਹ ਮੁਰਾਦਪੁਰੇ ਦਾ, ਮੁਰਾਦਪੁਰੇ ਦੇ ਨੇ ਇਹ, ਫਤਿਹਗੜ੍ਹ ਚੂੜੀਆਂ ਦੇ ਰੋਡ ਤੇ ਆ ਰਹੇ ਸੀ।